ਉਹ ਬੁੱਢੇ ਨੂੰ ਘਲਾ ਦੇ, ਉਹਨੂੰ ਦੋ ਦੇ
ਨਹੀਂ।
ਤੇ ਬੜੇ ਦੋ ਦੋ ਮਿਲਦੇ, ਲੈ ਜਾ।
ਪੁੱਛਦੇ ਕੀ ਜਾਂਦਾ?
ਉਹ ਰਹਿਣ ਦੇ, ਤਰਲੇ ਨਹੀਂ ਮਾਰੀ ਦਿੰਦੇ।
ਚੱਲ ਠੀਕ ਹੈ।
ਹਾਂ।
ਕਿਹੜੀ ਸੋਚੀ ਪਿਆ?
ਸੋਚੀ ਕਿਹੜੀ ਪਿਆ, ਮੈਂ ਵੈਸੇ ਵੇਖਣ ਡਿਆ ਕੀ ਬਣ ਡਿਆ।
ਕੀ ਬਣ ਡਿਆ ਅੱਜ?
ਕੋਕੜੀ ਕਣਕ ਵੰਡਣ ਡਏ ਆ ਤੇ ਇਹਦੇ ਬਹੁਤਾ ਹੀ ਕੰਮ ਮਗਣ ਡਿਆ, ਲੜਾਈ ਤੱਕ ਜਾਂਦੀ।
ਕਾਰਨ ਕੀ ਆ?
ਕਾਰਨ ਇਹੋ ਹੀ ਸਾਰੇ ਦੂਜੇ ਦੱਸਣ ਡਏ ਆ ਵੀ ਵਧੀਆ ਘੱਟ ਮਿਲਦੀ, ਕਹਿੰਦੇ ਸਾਨੂੰ ਵੱਧ ਚਾਹੀਦੀ ਆ, ਕਾਰਨ ਇਹੋ ਜ਼ਿਆਦਾ।
ਆਈ ਕਿਸਾਨਾਂ ਵਾਸਤੇ ਆ ਤੇ ਘਰਾਂ ਵਾਲੇ ਵੀ ਕਹਿੰਦੇ ਆਟਾ ਵੀ ਚਾਹੀਦਾ।
ਘਰਾਂ ਵਾਲੇ ਵੀ ਆਟੇ ਵਾਸਤੇ ਮੰਗਣ ਡਏ ਆ ਤੇ ਤਾਂ ਕਰਕੇ ਫਿਰ ਜ਼ਿਆਦਾ ਹੋਣ ਡਿਆ, ਖੋਹ ਮਾਈ ਹੋਣ ਡਈ ਜ਼ਿਆਦਾ ਤਾਂ ਕਰਕੇ।
ਵੀਰ ਜੀ, ਕਿੰਨਾਂ ਨੂੰ ਅਸਲ ਵਿੱਚ ਇਹ ਕਣਕ ਚਾਹੀਦੀ ਹੈ?
ਇਹ ਜੀ ਬੀਜ ਵਾਸਤੇ ਆਈ ਆ, ਕਿਸਾਨਾਂ ਨੂੰ ਚਾਹੀਦੀ।
ਆਮ ਲੋਕ ਵੀ ਕਈ ਤੁਰੇ ਆਉਂਦੇ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਇਹ ਤੇ ਜੀ ਆਪਣੀ ਆਪਣੀ ਸੋਚ ਹੈ, ਇਹਨਾਂ ਨੂੰ ਨਹੀਂ ਚਾਹੀਦਾ। ਜਿਹੜੀ ਬੀਜ ਵਾਸਤੇ ਆਈ ਆ, ਉਹ ਬੀਜ ਵਾਸਤੇ ਸੋਧੀ ਕਣਕ ਹੈ, ਇਹ ਖਾਣ ਵਾਲੀ ਨਹੀਂ ਗੀ। ਖਾਣ ਵਾਲੀ ਹਾਂ, ਦਵਾਈ ਦਵਾਈ ਲੱਗੀ ਆ।
ਦਵਾਈ ਲੱਗੀ ਆ।
ਇਹ ਪੈਣੀ ਆਪਾਂ ਨੂੰ 40-45 ਰੁਪਏ ਕਿਲੋ, ਉਹ 25 ਰੁਪਏ ਕਿਲੋ। ਇਹ ਵਾਸਤੇ ਬੀਜ ਵਾਸਤੇ ਚਾਹੀਦੀ ਹੈ।
ਕਿੰਨੀ ਆਈ ਆ ਕਣਕ?
ਇਹ 250 ਤੋੜਾ।
ਕਿੰਨੀ ਰਹਿ ਗਈ ਆ?
ਪਤਾ ਨਹੀਂ ਅਜੇ ਗਿਣਤੀ ਕੀਤੀ, ਹੁਣ ਕਰਦੇ ਜੋ ਥੋੜੀ ਬਹੁਤੇ ਰਹਿੰਦੇ ਜੋ ਵਾਹਵਾ ਇੱਧਰ ਡੇਰਿਆਂ ਤੇ ਲੈਂਦੇ ਅਜੇ ਜ਼ਿਮੀਂਦਾਰ ਸਾਰੇ, ਉਹਨੂੰ ਕਿਸੇ ਨੂੰ ਨਹੀਂ ਮਿਲੀ ਅਜੇ। ਇਹ ਸਾਰੇ ਪਿੰਡ ਹੀ ਭੁਗਤਣ ਡਿਆ ਜੋ ਅਜੇ।
ਇਹ ਦੂਜੇ ਪਿੰਡਾਂ ਵਾਲੇ ਤੁਰੇ ਆਉਂਦੇ ਆ?
ਹਾਂਜੀ ਹਾਂਜੀ।
ਵੀਰ ਜੀ, ਕਿੰਨਾਂ ਵੱਲੋਂ ਕਣਕ ਦਿੱਤੀ ਗਈ ਹੈ?
ਇਹ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਵੀਰ ਸਿੰਘ ਲੋਪੋਕੇ ਦਾ, ਰਾਣਾ ਰਣਬੀਰ ਜੀ ਦਾ, ਜਿਨ੍ਹਾਂ ਨੇ ਸਾਨੂੰ ਪਹਿਲਾਂ ਅਚਾਰ ਵੰਡਿਆ, ਫਿਰ ਉਹਨਾਂ ਨੇ ਸਾਨੂੰ ਕਣਕ ਦਾ ਸਾਨੂੰ ਬੀਜ ਦੀ ਹਾਂ ਕੀਤੀ ਵੀ ਤੁਹਾਨੂੰ ਬੀਜ ਦੇਵਾਂਗੇ, ਪਰ ਉਹਨਾਂ ਨੇ ਸਾਨੂੰ ਜ਼ਰੂਰਤ ਅਨੁਸਾਰ ਸਾਰਿਆਂ ਨੂੰ ਬੀਜ ਪਹੁੰਚ ਚੁੱਕਾ। ਤੇ ਅਸੀਂ ਫਿਰ ਦੁਬਾਰਾ ਧੰਨਵਾਦੀ ਹਾਂ ਸੁਖਬੀਰ ਸਿੰਘ ਬਾਦਲ ਦਾ, ਰਾਣਾ ਰਣਬੀਰ ਸਿੰਘ ਦਾ ਤੇ ਸਾਡੇ ਵੀਰ ਸਿੰਘ ਲੋਪੋਕੇ ਦੇ ਧੰਨਵਾਦੀ, ਜਿਨ੍ਹਾਂ ਨੇ ਸਾਨੂੰ ਮੁਸ਼ਕਲ ਦੇ ਟਾਈਮ ਤੇ ਆਣ ਕੇ, ਜਿਹੜੀ ਮੁਸੀਬਤ ਦੇ ਟਾਈਮ ਆਣ ਕੇ ਸਾਡੀ ਬਾਂਹ ਫੜੀ।
ਕਈ ਲੋਕ ਦੇਖੇ ਜਾ ਰਹੇ ਆ, ਸੁਣਨ ਚ ਆਇਆ ਕਿ ਆਮ ਲੋਕ ਵੀ ਤੁਰੇ ਆ ਰਹੇ ਨੇ।
ਹਾਂਜੀ, ਆਮ ਲੋਕ ਵੀ ਆ ਰਹੇ ਆ। ਅਸੀਂ ਸਾਰਿਆਂ ਨੂੰ ਬੇਨਤੀ ਕਰਨ ਡਏ ਵੀ ਇਹ ਬੀਜ ਬੀਜਣ ਵਾਸਤੇ ਆ ਤੇ ਜਿਹਦੀ ਜਿਹਦੀਆਂ ਪੈਲੀਆਂ ਉਹ ਬੀਜ ਲੈਣ ਆਵੇ, ਜਿਹਦਾ ਆਮ ਘਰ ਖਾਣ ਵਾਸਤੇ ਬੀਜ ਨਹੀਂ ਹੈ। ਤੇ ਪਰ ਹੁਣ ਅਸੀਂ ਕਹਿਣ ਵਾਸਤੇ ਸਮਝਾ ਸਕਦੇ, ਹੁਣ ਕੀ ਕਰ ਸਕਦੇ ਆ ਅਸੀਂ? ਪਰ ਜਿਹੜਾ ਬੀਜ ਬੀਜਣ ਵਾਲਾ, ਜਿਨ੍ਹਾਂ ਜਿਨ੍ਹਾਂ ਨੁਕਸਾਨ ਹੋਇਆ, ਉਹਨਾਂ ਨੂੰ ਬੀਜ ਦੇਣ ਦਾ।
ਕੀ ਅਪੀਲ ਕੀ ਕਰੋਗੇ ਹੁਣ ਆਮ ਲੋਕਾਂ ਨੂੰ ਜਿਹੜੇ ਆ ਰਹੇ ਆ?
ਅਸੀਂ ਤਾਂ ਆਮ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜਾ ਬੀਜ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਬੀਜ ਬੀਜਣ ਦਿਓ, ਜਿਹੜਾ ਆਮ ਘਰਾਂ ਵਾਸਤੇ ਨਾ ਕਰੋ ਇਸ ਤਰ੍ਹਾਂ, ਕਿਉਂਕਿ ਜਿਨ੍ਹਾਂ ਦਾ ਨੁਕਸਾਨ ਹੋਇਆ ਜ਼ਰੂਰਤ ਹੈ ਉਹਨਾਂ ਨੂੰ ਬੀਜ ਬੀਜਣ ਦਿਓ।
ਕਿਉਂਕਿ ਇਹ ਦਵਾਈਆਂ ਲੱਗੀਆਂ ਹੋਈਆਂ ਬੀਜ ਹੁੰਦੇ ਤਿਆਰ, ਇਹ ਖਾਣ ਯੋਗ ਨਹੀਂ ਹੈ।
ਬਿਲਕੁਲ ਜੀ, ਹਾਂਜੀ, ਇਹਨੂੰ ਦਵਾਈ ਲਗਾਇਆ ਨਹੀਂ, ਖਾਣ ਯੋਗ ਨਹੀਂ, ਸਰਟੀਫਾਈਡ ਬੀਜ ਹੈ ਇਹ, ਖਾਣ ਯੋਗ ਬਿਲਕੁਲ ਬੀਜ ਨਹੀਂ। ਅਸੀਂ ਬਾਰ-ਬਾਰ ਸਮਝਾਉਂਦੇ ਰਹੇ ਵੀ ਇਹ ਖਾਣ ਵਾਲਾ ਨਹੀਂ, ਇਹ ਬੀਜਣ ਵਾਸਤੇ ਬੀਜ, ਇਹਨੂੰ ਬੀਜਣ ਵਾਸਤੇ ਫੜੋ, ਪਰ ਲੋਕ ਨਹੀਂ ਸਮਝਦੇ। ਚਲੋ ਅਸੀਂ ਤੇ ਕਹਿਣ ਵਾਸਤੇ ਆ ਵੀ ਨਾ ਕਰੋ ਇਸ ਤਰ੍ਹਾਂ, ਤੇ ਚਲੋ ਬੜਾ ਸਾਥ ਦਿੱਤਾ ਸਾਰਿਆਂ ਨੇ, ਜਿਹੜੇ ਜਿਹੜੇ ਲੋਕ ਆ ਖੁਸ਼ ਆ ਵੀ ਸਾਰਿਆਂ ਨੂੰ ਜਿਹਨਾਂ ਜ਼ਰੂਰਤ ਹੈ ਬੀਜ ਉਹਨਾਂ ਨੂੰ ਮਿਲ ਚੁੱਕਾ ਜੀ।
ਅੱਗੇ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਹੁਤ ਸਹਾਇਤਾ ਦਿੱਤੀ ਗਈ ਲੋਕਾਂ ਨੂੰ।
ਹਾਂਜੀ, ਬਹੁਤ ਸਹਾਇਤਾ ਦਿੱਤੀ ਜੀ। ਪਹਿਲੋਂ ਦੋ ਵਾਰੀ ਹਰ ਡੇਰੇ ਤੇ ਘਰ ਪਹੁੰਚ ਪਹੁੰਚ ਕੇ ਸਾਰਿਆਂ ਨੂੰ ਅਚਾਰ ਦਿੱਤਾ ਆ, ਹਰ ਘਰ 'ਚ ਅਚਾਰ ਮੁਹੱਈਆ ਕਰਾਇਆ। ਹੁਣ ਬੀਜ ਦੀ ਜ਼ਰੂਰਤ ਸੀ, ਉਹ ਵੀ ਸਾਨੂੰ ਪਹੁੰਚ ਗਿਆ, ਬੀਜ ਵੀ ਸਾਡੇ ਕੋਲ ਹਰ ਘਰ ਤੱਕ ਪਹੁੰਚ ਗਿਆ।
ਕਿ ਪਾਰਟੀ ਵੱਲੋਂ ਬਹੁਤ ਜ਼ਿਆਦਾ ਸਾਥ ਦਿੱਤਾ ਜਾ ਰਿਹਾ ਜ਼ਿਮੀਂਦਾਰਾਂ
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਸਾਥ ਦਿੱਤਾ ਗਿਆ। ਅਸੀਂ ਧੰਨਵਾਦੀ ਹਾਂ ਵੀ ਬਹੁਤ ਜ਼ਿਆਦਾ ਸਾਥ ਦਿੱਤਾ, ਮੁਸ਼ਕਲ ਟਾਈਮ ਸਾਥ ਦਿੱਤਾ।
ਮੌਜੂਦਾ ਸਰਕਾਰ ਕਿੰਨਾ ਕੁ ਸਾਥ ਦੇ ਰਹੀ ਹੈ?
ਮੌਜੂਦਾ ਸਰਕਾਰ ਤੇ ਕੋਈ ਸਾਥ ਨਹੀਂ ਹੈ ਜੀ। ਅਜੇ ਸਾਡੇ ਬੜੇ ਚਿਰ ਹੋ ਗਿਆ, ਸਾਡੇ ਆ ਥਾਂ ਲਿਖੇ ਗਏ ਆ, ਸਾਨੂੰ ਕੋਈ ਖਰਾਬਾ ਨਹੀਂ ਮਿਲਿਆ। ਕਿਸੇ ਵੀ ਜਿੰਨੀਆਂ ਵੀ ਪੈਲੀਆਂ ਲਿਖੀਆਂ ਕਿਸੇ 'ਚ ਕੁਝ ਨਹੀਂ ਅਜੇ ਤੱਕ ਸਾਨੂੰ, ਕੋਈ ਵੀ 1 ਰੁਪਈਆ ਕਿਸੇ ਖਾਤੇ 'ਚ ਨਹੀਂ ਪਿਆ। ਇਹ ਮੌਜੂਦਾ ਸਰਕਾਰ ਦੇ ਹਾਲਾਤ ਹੈ। ਸਾਡੇ ਰਾਹ ਟੁੱਟੇ, ਅਸੀਂ ਆਪ ਗੰਢਣ ਡਏ, ਆਪ ਮਿੱਟੀਆਂ ਪਾਉਣ ਡਏ, ਪਰ ਮੌਜੂਦਾ ਸਰਕਾਰ ਨੇ ਕੋਈ ਸਹਾਇਤਾ ਨਹੀਂ ਕੀਤੀ।